ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਡੀ ਏ ਵੀ ਸਕੂਲ ਕੱਕੜਵਾਲ ਧੂਰੀ ਦਾ ਨਤੀਜਾ ਬਹੁਤ ਹੀ ਸ਼ਾਨਦਾਰ ਰਿਹਾ। ਇਸ ਮੌਕੇ ਬੱਚਿਆਂ ਦੇ ਮਾਪਿਆਂ ਨੇ ਇਸ ਸਕੂਲ ਦੀ ਖੂਬ ਤਾਰੀਫ਼ ਕੀਤੀ। ਉਹਨਾਂ ਦੱਸਿਆ ਕਿ ਇਸ ਸਕੂਲ ਵਿੱਚ ਬਹੁਤ ਹੀ ਵਧੀਆ ਪੜ੍ਹਾਈ ਹੁੰਦੀ ਹੈ ਅਤੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਬੱਚਿਆਂ ਦੇ ਮਾਪਿਆਂ ਨੇ ਸਕੂਲ ਦੇ ਮੈਨੇਜਿੰਗ ਡਾਇਰੈਕਟਰ ਸ੍ਰੀ ਬਲਦੇਵ ਕ੍ਰਿਸ਼ਨ ਸ਼ਰਮਾ, ਅਮਿਤ ਸ਼ਰਮਾ, ਰਵਿੰਦਰ ਸਿੰਘ, ਸੰਤ ਸਿੰਘ, ਪ੍ਰਿੰਸੀਪਲ ਡੀ ਏ ਵੀ ਸਕੂਲ ਬਲਵਿੰਦਰ ਸਿੰਘ ਸੋਢੀ, ਮੀਰਹੇੜੀ ਦਿੱਲੀ, ਜਤਿੰਦਰ ਸ਼ਰਮਾ ਅਤੇ ਸਕੂਲ ਦੇ ਸਮੂਹ ਸਟਾਫ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ DDS ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਵੀਰ ਜੀ?
ਪਵਨ ਕੁਮਾਰ ਹੈ ਜੀ।
ਇੱਥੇ ਧੂਰੀ ਤੋਂ ਜੀ?
ਘਨੌਰੀ ਕਲਾਂ ਤੋਂ।
ਅੱਛਾ, ਇੱਥੇ ਕਿੰਨੇ ਬੱਚੇ ਪੜ੍ਹਦੇ ਤੁਹਾਡੇ?
ਮੇਰੀ ਬੇਟੀ ਪੜ੍ਹਦੀ ਹੈ ਜੀ, ਬਾਕੀ ਭਤੀਜਾ ਭਤੀਜੀ ਪੜ੍ਹਦੇ ਨੇ।
ਅਹ ਕਿਵੇਂ ਲੱਗਿਆ ਸਕੂਲ ਦੀ ਮੈਨੇਜਮੈਂਟ ਜਾਂ ਸਕੂਲ ਕਿਵੇਂ ਹੈ ਜੀ?
ਬਹੁਤ ਵਧੀਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਪੜ੍ਹਾਈ ਹੈ ਜੀ ਇੱਥੇ। ਫਸਟ ਪੋਜੀਸ਼ਨ ਬੇਟੀ ਦੀ ਹੈ ਜੀ ਮੇਰੀ ਦੀ।
ਅੱਛਾ ਜੀ।
ਹਾਂ।
ਫਸਟ ਆਏ ਨੇ ਇੱਕ ਦੀ ਬੇਟੀ?
ਹਾਂਜੀ ਹਾਂ।
ਕੀ ਨਾਮ ਵੀਰੇ?
ਹਰਜੋਤ ਸਿੰਘ ਜੀ।
ਉੱਚੀ ਬੋਲੋ, ਕੀ ਨਾਮ ਹੈ ਜੀ?
ਹਰਜੋਤ ਸਿੰਘ ਜੀ।
ਅਹ ਤੁਹਾਡੇ ਬੱਚੇ ਸਕੂਲ 'ਚ ਪੜ੍ਹਦੇ ਨੇ ਜੀ?
ਹਾਂਜੀ।
ਕਿਸ ਤਰ੍ਹਾਂ ਸਕੂਲ ਦੀ ਮੈਨੇਜਮੈਂਟ ਆ, ਸਕੂਲ ਕਿੱਦਾਂ ਜੀ?
ਸਕੂਲ ਵਧੀਆ ਜੀ, ਵਧੀਆ ਪੜ੍ਹਾਈ ਹੈ ਜੀ।
ਕੀ ਕਹਿਣਾ?
ਮੈਨੇਜਮੈਂਟ ਠੀਕ ਹੈ ਜੀ।
ਅੱਛਾ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦਾ ਜੀ, ਵਧੀਆ ਸਕੂਲ ਹੈ ਜੀ, ਬੱਚਿਆਂ ਨੂੰ ਲਾਉਣਾ ਚਾਹੀਦਾ ਜੀ ਸਕੂਲ 'ਚ।
ਸਰ, ਕੀ ਕਹੋਗੇ, ਅੱਜ ਬੱਚਿਆਂ ਦੇ ਰਿਜ਼ਲਟ ਆਏ ਨੇ?
ਡੀ ਏ ਵੀ ਪਬਲਿਕ ਸਕੂਲ ਧੂਰੀ ਵੱਲੋਂ ਸਾਰੇ ਹੀ ਬੱਚਿਆਂ ਦੇ ਪੇਰੈਂਟਸ ਨੂੰ ਬਹੁਤ-ਬਹੁਤ ਵਧਾਈ, ਜਿਨ੍ਹਾਂ ਨੇ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਪ੍ਰਾਪਤ ਕੀਤੀ ਹੈ। ਉਹਨਾਂ ਬੱਚਿਆਂ ਦਾ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਸਨਮਾਨ ਕੀਤਾ ਗਿਆ। ਆਉਣ ਵਾਲੇ ਭਵਿੱਖ ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਲਈ ਮੈਨੇਜਮੈਂਟ ਵੱਲੋਂ ਵੱਧ ਚੜ੍ਹ ਕੇ ਬੱਚਿਆਂ ਦੀ ਭਲਾਈ ਲਈ ਉਪਰਾਲੇ ਕੀਤੇ ਜਾਣਗੇ ਅਤੇ ਕੋਸ਼ਿਸ਼ ਕੀਤੀ ਜਾਵੇਗੀ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜਿਹੜੇ ਸਾਲਾਨਾ ਪੇਪਰ ਹੋਣਗੇ, ਉਹਨਾਂ 'ਚ ਮੈਰਿਟ 'ਚ ਸਾਡੇ ਬੱਚੇ ਆਉਣ ਅਤੇ ਪੁਜ਼ੀਸ਼ਨਾਂ ਪ੍ਰਾਪਤ ਕਰਨ। ਸਕੂਲ ਵੱਲੋਂ ਸਦਾ ਹੀ ਬੱਚਿਆਂ ਦੇ ਲਈ ਉਪਰਾਲੇ ਕੀਤੇ ਜਾਣਗੇ। ਧੰਨਵਾਦ।
ਸਰ, ਕੀ ਨਾਮ ਹੈ ਜੀ?
ਨਾਮ ਸੁਖਵਿੰਦਰਪਾਲ ਜੀ।
ਸਰ, ਅੱਜ ਬੱਚਿਆਂ ਦੇ ਰਿਜ਼ਲਟ ਆਏ ਨੇ, ਇਸ ਮੌਕੇ ਤੇ ਬੱਚਿਆਂ ਨੂੰ ਜਾਂ ਮਾਪਿਆਂ ਨੂੰ ਕੋਈ ਮੈਸੇਜ ਕੀ ਦੋਗੇ?
ਹਾਂਜੀ, ਬੱਚਿਆਂ ਨੇ ਬਹੁਤ ਵਧੀਆ ਜਿਹੜੀ ਹੈ ਆਪਣੀ ਪਰਫੋਰਮੈਂਸ ਦਿੱਤੀ ਹੈ, ਬਹੁਤ ਵਧੀਆ ਨਤੀਜੇ ਆਏ ਨੇ ਅਤੇ ਬੱਚਿਆਂ ਦੇ ਬਹੁਤ ਮਿਹਨਤ ਕੀਤੀ, ਮਾਂ ਬਾਪ ਦਾ ਬਹੁਤ ਸਹਿਯੋਗ ਰਿਹਾ, ਬਾਕੀ ਅਧਿਆਪਕਾਂ ਦਾ ਯੋਗਦਾਨ ਰਿਹਾ। ਸਾਰਿਆਂ ਨੇ ਮਤਲਬ ਮਿਲ ਕੇ ਜਿਹੜੇ ਹੈ ਬੱਚਿਆਂ ਨੇ ਵਧੀਆ ਪੁਜ਼ੀਸ਼ਨਾਂ ਪ੍ਰਾਪਤ ਕੀਤੀਆਂ ਨੇ, ਵਧੀਆ ਅੰਕ ਨੇ। ਮੈਂ ਮਤਲਬ ਵਧਾਈ ਦਿੰਦਾ ਪੇਰੈਂਟਸ ਨੂੰ ਵੀ, ਅਧਿਆਪਕਾਂ ਨੂੰ ਵੀ ਅਤੇ ਬੱਚਿਆਂ ਨੂੰ ਵੀ, ਜਿਨ੍ਹਾਂ ਨੇ ਅੱਜ ਆਪਣਾ ਵਧੀਆ ਮਾਰਕਸ ਪ੍ਰਾਪਤ ਕੀਤੇ ਨੇ ਅਤੇ ਬਹੁਤ ਬਹੁਤ ਮੁਬਾਰਕਾਂ ਜੀ।